my name is Virender from USA India Today newspaper and Shirkam TV USA and I'm also doing MarriageLagan.com. We will find girls and girls for you to marry and uh, you can call me anytime 510-943-8037 or you can email me CircumTV at gmail.com or you can fill up your bio data on मैरिज लगन थैंक यू रिश्ते स्वर्ग में बनते हैं लेकिन धरती पर हम उन्हें मिलाते हैं मैरिज लगन डॉट कॉम ड्रीम इट बिलीव इट एंड मेक इट है मैरिज लगन इज अडिंग मैच मेकिंग सर्विसेज प्रोवाइडर वी ऑफर ट्रस्टेड एंड ओथेंटिक मेट्रीमोनल प्रोफाइल्स और दोस्त हु फॉर राइट ऑफ ग्रूम फॉर मैरिज register at info@marriagelagan.com we cater for USA Canada UK Australia India Fiji and Ghana for more information call 5109438037 ਪੰਜਾਬੀ ਨੇ ਅਮਰੀਕਾ ਚ ਰਚਿਆ ਇਤਿਹਾਸ ਪਾਵਰ ਲਿਫਟਿੰਗ ਚ 골ਡ ਮੈਡਲ ਕੀਤਾ ਆਪਣੇ ਨਾਂ ਜੀਹਾਂ ਪੰਜਾਬ ਦੇ ਇੱਕ ਪਾਵਰ ਲਿਫਟਰ ਨੇ ਵਿਦੇਸ਼ ਧਰਤੀ ਤੇ ਜਾ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਅਪੋਰ ਦੇ ਬਾਡੀ ਫਿਲਟਰ ਅਮਨ ਪ੍ਰਕਾਸ਼ ਟੋਨੀ ਸੰਧੂ ਨੇ ਅਮਰੀਕਾ ਦੇ ਲਾਸ ਵਿਕਾਸ ਵਿੱਚ ਆਯੋਜਿਤ ਇੰਟਰਨੈਸ਼ਨਲ ਪਾਵਰ ਲਿਫਟਿੰਗ 올ੰਪੀਆ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਇਤਿਹਾਸ ਲਾ ਦਿੱਤਾ ਹੈ 90 ਕਿਲੋਗ੍ਰam ਭਾਰ ਵਰਗ ਵਿੱਚ ਸੋਨ ਤਗਮਾ ਜਿੱਤ ਕੇ ਟੋਨੀ ਸੱਧੂ ਨੇ ਦੇਸ਼ ਤੇ ਰਾਜ ਅਤੇ ਅਬੋਰ ਦਾ ਨਾ ਰੋਸ਼ਨ ਕਰ ਦਿੱਤਾ ਹੈ ਤੁਹਾਨੂੰ ਦੱਸ ਦਈਏ ਕਿ ਮੁਕਾਬਲੇ ਵਿੱਚ ਪਹਿਲਾਂ ਕਿਸੇ ਵੀ ਭਾਰਤੀ ਪਾਵਰ ਲਿਫਟਿੰਗ ਨੇ ਸੋਨ ਤਗਮਾ ਨਹੀਂ ਜਿੱਤਿਆ ਸੀ ਤੋਨੀ ਸੱਦੂ ਹੋਣ ਆਈਪੀਐਲ 올ੰਪੀਆ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਤੋਂ ਸੋਨ ਤਗਮਾ ਜਿੱਤਣ ਵਾਲਾ ਦੇਸ਼ ਦਾ ਇਕਲੌਤਾ ਪਾਵਰ ਲਿਫਟਰ ਬਣ ਗਿਆ ਹੈ ਤੁਹਾਨੂੰ ਦੱਸ ਦਈਏ ਭਾਰਤੀ ਖੇਡ ਜਗਤ ਦੇ ਵਿਅਕਤੀਆਂ ਨੇ ਪਾਵਰ ਲਿਫਟਿੰਗ ਦੀ ਖੇਡ ਨੂੰ ਇੱਕ ਇਸ ਪੱਧਰ ਤੱਕ ਉੱਚਾ ਚੁੱਕਣ ਲਈ ਟੋਨੀ ਸੰਧੂ ਦੀ ਪ੍ਰਸ਼ੰਸਾ ਕੀਤੀ ਅਤੇ ਟੋਨੀ ਸੰਧੂ ਦੀ ਪ੍ਰਾਪਤੀ ਦੀ ਮਹੱਤਾ ਦਾ ਅੰਦਾਜ਼ਾ ਇਸ ਤੱਤ ਤੋਂ ਲਗਾਇਆ ਜਾ ਸਕਦਾ ਹੈ ਕਿ ਉਹ ਇਹ ਪ੍ਰਾਪਤੀ ਹਾਸਲ ਕਰਨ ਵਾਲਾ ਇਕਲੌਤਾ ਭਾਰਤੀ 올ੰਪੀਅਨ ਹੈ ਤੁਹਾਨੂੰ ਦੱਸ ਦਈਏ ਇਸ ਤੋਂ ਪਹਿਲਾਂ ਸਿਰਫ ਪ੍ਰੇਮ ਚੰਦ ਡੋਗਰਾ ਨੇ ਹੀ ਆਈਪੀਐਲ 올ੰਪੀਆ ਪਾਵਰ ਲਿਫਟਿੰਗ ਮੁਕਾਬਲੇ ਲਈ ਕਵਾਲਿਫਾਈ ਕੀਤਾ ਸੀ ਤੇ ਟੋਨੀ ਸੰਧੂ ਦੇ ਭਰਾ ਬੰਟੀ ਸੰਧੂ ਨੇ ਦੱਸਿਆ ਕਿ ਟੋਨੀ ਸੰਧੂ ਨੇ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਹਰਵਿੰਦਰ ਸੇਲੀਨਾ ਨਾਲ ਮੁਕਾਬਲੇ ਵਿੱਚ ਹਿੱਸਾ ਲਿਆ ਸੀ ਅਤੇ ਸੰਧੂ ਨੇ 170 ਦੇਸ਼ਾਂ ਦੇ ਮਸ਼ਹੂਰ ਪਾਵਰ ਲਿਫਟਰਾਂ ਨੂੰ ਹਰਾ ਕੇ ਸੋਨ ਤੱਕ ਮਜਦਿਆ ਅਤੇ ਟੋਨੀ ਸੰਧੂ ਨੇ ਕਿਹਾ ਕਿ ਪਾਵਰ ਲਿਫਟਿੰਗ ਨੌਜਵਾਨ ਲਈ ਅਥਾਹ ਸੰਭਾਵਨਾਵਾਂ ਪ੍ਰਦਾਨ ਕਰਦੀ ਏ ਅਤੇ ਉਹਨਾਂ ਨੂੰ ਇਸ ਵੱਲ ਖਿੱਚਿਆ ਜਾਣਾ ਚਾਹੀਦਾ ਏ ਬੰਟੀ ਸੰਧੂ ਦੇ ਅਨੁਸਾਰ ਟੋਨੀ ਸੰਧੂ ਜਲਦੀ ਹੀ ਪੰਜਾਬ ਵਾਪਸ ਆਵੇਗਾ ਤੇ ਬਹਰ ਵਿੱਚ ਉਸ ਦਾ ਨਿੱਘਾ ਸਵਾਗਤ ਕੀਤਾ ਜਾਵੇਗਾ।ਵੇਂ ਬੰਤੇ ਹਨ ਲੇਕਿਨ ਧਰਤੀ ਪਰ ਹਮ ਉਨੇ ਮਿਲਾਤੇ ਹਨ ਮੈਰਿਜ ਲਗਨ .com ਸੁਪਨੇ ਦੇਖੇਂ ਵਿਸ਼ਵਾਸ ਕਰੇਂ ਇਸੇ ਪੂਰਾ ਕਰੇਂ ਮੈਰਿਜ ਲਗਨ .com ਦੋ ਦਿਲੋਂ ਕੋ ਮਿਲਾਣੇ ਵਾਲੀ ਸੇਵਾ ਪ੍ਰਦਾਨ ਕਰਤਾ ਹੈ। ਹਮ उन लोगों के लिए सबसे बेहतर और भरोसे योग्य वैवाहिक प्रोफाइल प्रदान करते हैं जो विवाह के लिए दुल्हन या दूल्हे की तलाश कर रहे हैं तो जल्दी से इन्फोटी मैरिज लगन डॉट कॉम आरोप रजिस्ट्रेशन करें हम लोग यूएस ए कनाडा यू के ऑस्ट्रेलिया भारत फिजी और यूरोप के लिए सेवाएं प्रदान करते हैं अधिक जानकारी के लिए पाँच एक शून्य नौ चार तीन आठ शून्य तीन सात आरोप कॉल करें वैरिंडर उभी Tune in to marriageleven.com every Saturday 2 to 3 p.m. with varinder Ubri a show about matrimonials, life partnership, and relationships. Only on Radio Zindagi 1550 AM.